ਸਿਰ ਤੇ ਉੱਚੀ ਪੱਗ ਤੇ ਅਫਸਰਸ਼ਾਹੀ ਦੇ ਨਾਲ ਸੋਭਦੇ ਆ Bambukaat. ਸਿਰ ਤੇ ਪੱਠਿਆਂ ਦੀ ਪੰਡ ਤੇ ਖੇਤੀਬਾੜੀ ਵਾਲੇ ਨੂੰ ਖੋਤਾ ਰੇੜੀ ਸੋਭਦੇ ਆ।
ਅੰਗਰੇਜ਼ ਅਤੇ ਅਰਦਾਸ ਤੋਂ ਬਾਅਦ Ammy Virk ਜਲਦੀ ਆਪਣੀ ਤੀਜੀ ਫਿਲਮ Bambukaat 'ਚ ਨਜ਼ਰ ਆਉਣਗੇ। ਇਸ ਫਿਲਮ ਦਾ ਦਿਲਚਸਪ ਟ੍ਰੇਲਰ ਹਾਲ ਹੀ 'ਚ ਰਿਲੀਜ਼ ਕੀਤਾ ਗਿਆ ਹੈ। ਫਿਲਮ 'ਚ ਐਮੀ ਦੇ ਨਾਲ ਬਿੰਨੂ ਢਿੱਲੋਂ ਵੀ ਨੇ।
ਚਲੋ ਚਲੋ।
ਆਹ ਲਾਤਾ ਗੋਲ ਧਾਰਾ, ਕਿਸੇ ਨੇ ਇਹਨੂੰ ਹੱਥ ਨਹੀਂ ਲਾਉਣਾ।
ਬਸ ਦੂਰ ਖੜ ਕੇ ਤੁਸੀਂ ਹੈਰਾਨ ਹੋਣਾ, ਸਿਰਫ ਦੂਰ ਰਹਿ ਕੇ, ਬਾਹਰ ਰਹਿ ਕੇ ਬਸ। ਆਹ ਦੇਖ ਲਓ, ਇਸ ਤੱਕ ਅੱਧੇ ਪਹੁੰਚੇ ਹੋਏ ਆ। ਖੈਰ, ਸਾਈਕਲ ਤੇ ਟਾਈਮ ਤਾਂ ਲੱਗ ਹੀ ਜਾਂਦਾ।
ਹਾਂਜੀ ਬਾਈ, ਟਾਈਮ ਤਾਂ ਲੱਗ ਹੀ ਜਾਂਦਾ ਨਾ ਜੀ, ਸੜਕ ਕੱਚੀ ਨਹੀਂ ਪਿੰਡ ਵਾਲੀ।
ਨਾ ਜੇ ਪੱਕੀ ਹੁੰਦੀ ਫਿਰ ਕਿਹੜਾ ਤੂੰ ਉੱਡ ਕੇ ਆਇਆ ਹੈ। ਇੱਕ ਗੋਰੀ ਮੇਮ ਆਈ, ਉਹ ਮੇਰੇ ਦੋਨੀਆਂ ਗੱਲਾਂ ਤੋਂ ਫੜ ਕੇ ਕਹਿੰਦੀ, ਬੁਲਸ਼ਿਟ, ਮਤਲਬ ਘੈਂਟ।
ਇਹ ਦੋਹੇ ਫਿਲਮ 'ਚ ਇੱਕ ਦੂਜੇ ਦੇ ਸਾਡੂ ਬਣੇ ਨੇ। ਟ੍ਰੇਲਰ ਤੋਂ ਫਿਲਮ ਦੀ ਕਹਾਣੀ ਬੇਹੱਦ ਦਿਲਚਸਪ ਲੱਗ ਰਹੀ ਹੈ। ਇਹ ਪਹਿਲੀ ਵਾਰ ਹੈ ਕਿ ਕਿਸੇ ਪੰਜਾਬੀ ਫਿਲਮ ਲਈ Bambukaat ਉਰਫ ਇੱਕ ਮੋਟਰ ਬਾਈਕ ਤਿਆਰ ਕੀਤੀ ਗਈ ਹੈ।
ਪੱਕੋ ਖੜ ਜਾ, ਹੱਥ ਤਾਂ ਸਾਫ਼ ਕਰ ਲੈਂਦੀ। ਹਾਂ, ਸਾਰੀ ਸੀਟ ਲਬੇੜਤੀ, ਜਮਾ ਹੀ ਝੱਲੀ ਹੈ ਕੁੜੀ।
ਪੰਕਜ ਬਤਰਾ ਨਿਰਦੇਸ਼ਿਤ ਇਹ ਫਿਲਮ ਆਜ਼ਾਦੀ ਤੋਂ ਪਹਿਲਾਂ ਦੇ ਸਮੇਂ ਤੇ ਨਿਰਧਾਰਿਤ ਹੈ, ਜਿਸ ਕਰਕੇ ਕੁਝ ਕੁਝ ਇਸ ਦਾ ਸੰਗੀਤ ਅਤੇ ਫੀਲ ਵੀ ਫਿਲਮ ਅੰਗਰੇਜ਼ ਵਾਂਗ ਲੱਗ ਰਿਹਾ ਹੈ। ਉਮੀਦ ਹੈ ਦਰਸ਼ਕਾਂ ਨੂੰ ਇਹ ਫਿਲਮ ਪਸੰਦ ਆਏਗੀ ਅਤੇ ਸੋਲੋ ਲੀਡ 'ਚ ਐਮੀ ਨੂੰ ਵੀ ਪੂਰਾ ਪਿਆਰ ਦੇਣਗੇ। ਇਹ ਫਿਲਮ ਉਨੱਤੀ ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ ਹੈ।